ਸਨਮਾਨ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀਆਂ ਦੀ ਅਪਰ ਅਪਾਰ ਰਹਿਮਤ ਕਿਰਪਾ ਦਇਆ ਹੋਈ, ਅੰਮ੍ਰਿਤ ਵੇਲੇ ਦਾ ਸੁਭਾਗਾ ਸਮਾਂ ਬਖਸ਼ਿਆ। ਅੰਮ੍ਰਿਤ ਵੇਲੇ ਨੂੰ ਜਾਣਦਿਆਂ ਹੋਇਆਂ ਸੁੰਦਰ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਵਿੱਚ ਨਿਤਨੇਮ ਗੁਰਬਾਣੀਆਂ ਦੇ ਜਾਪ ਹੋਏ, ਸ਼ਬਦ ਕੀਰਤਨ ਹੋਏ। ਸੋ ਹੁਣ ਜੋ ਸਮਾਂ ਹੋਇਆ ਹੈ ਗੁਰਬਾਣੀ ਕਥਾ ਵਿਚਾਰਾਂ ਦਾ, ਕੁਛ ਕਹਿਣ ਸੁਣਨ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਦਾ ਧਿਆਨ ਰੱਖੀਏ, ਧਰੀਏ ਤੇ ਪਿਆਰ ਦੇ ਵਿੱਚ ਆਈਏ। ਬੜੇ ਪਿਆਰ ਸਹਿਤ ਜਪਣਾ ਕਰੋ ਜੀ। ਸਤਨਾਮ ਸ਼੍ਰੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ। ਇਹ ਪਾਵਨ ਪਵਿੱਤਰ ਮੁਖਵਾਕ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਅਤੇ ਹਾਜ਼ਰ ਨਾਜ਼ਰ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ ਛੇ ਸੌ ਇਕਾਹਠ ਤੋਂ ਲੈ ਕਰਕੇ ਛੇ ਸੌ ਬਾਹਠ ਉੱਪਰ ਸੁਭਾਏਮਾਨ ਹੈ ਜੀ। ਇਸ ਪਾਵਨ ਪਵਿੱਤਰ ਮੁਖਵਾਕ ਦੀ ਰਚਨਾ ਸਤਿਗੁਰੂ ਜੀਆਂ ਨੇ ਉਸ ਸਮੇਂ ਕੀਤੀ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਕਿਸਤਾਨ ਦੇ ਵਿੱਚ ਲਾਹੌਰ ਸ਼ਹਿਰ ਦੇ ਵਿੱਚ ਗਏ ਸਨ ਤੇ ਉੱਥੇ ਇੱਕ ਬਾਣੀਏ ਦਾ ਉਧਾਰ ਕੀਤਾ, ਬਾਣੀਏ ਨੂੰ ਪਾਰ ਪਾਰ ਕੀਤਾ, ਬਾਣੀਏ ਦਾ ਪਾਰ ਉਤਾਰਾ ਕੀਤਾ ਤੇ ਉੱਥੋਂ ਚੱਲ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਦਾਂ ਨੂੰ ਮਿਟਿੰਗ ਗੁਮਰੀ ਆ ਗਏ। ਤੇ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਟਿੰਗ ਗੁਮਰੀ ਆਏ ਤੇ ਉੱਥੇ ਸਾਧ ਸੰਗਤ ਜੀ ਉੱਥੋਂ ਦੇ ਜਿਹੜੇ ਵਸਨੀਕ ਸਨ, ਉੱਥੋਂ ਦੇ ਰਹਿਣ ਵਾਲੇ ਲੋਕ ਸਨ, ਉਹਨਾਂ ਨੇ ਸਤਿਗੁਰੂ ਜੀਆਂ ਨੂੰ ਨਗਰ ਦੇ ਵਿੱਚ ਚਰਨ ਨਹੀਂ ਪਾਉਣ ਦਿੱਤੇ, ਨਗਰ ਦੇ ਵਿੱਚ ਵੜਨ ਨਹੀਂ ਦਿੱਤਾ ਤੇ ਨਗਰ ਦੇ ਜਿਹੜੇ ਡਿਉਢੀ ਸੀ ਗੇਟ ਤੋਂ ਹੀ ਜਿਹੜਾ ਹੈ ਉਹ ਪਿੱਛੇ ਮੋੜ ਦਿੱਤਾ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਪਸ ਇੱਕ ਖੇਤ ਦੇ ਵਿੱਚ ਚਲੇ ਗਏ ਜਿੱਥੇ ਇੱਕ ਬੋਹੜ ਲੱਗਾ ਹੋਇਆ ਸੀ, ਉੱਥੇ ਜਾ ਕਰਕੇ ਬੈਠ ਗਏ। ਉਸ ਬੋਹੜ ਦੇ ਥੱਲੇ ਇੱਕ ਕੋਹੜੀ ਦੀ ਝੋਪੜੀ ਸੀ, ਝੁੱਗੀ ਸੀ, ਉਸ ਦੇ ਵਿੱਚ ਇੱਕ ਕੋਹੜੀ ਰਹਿੰਦਾ ਸੀ, ਬਹੁਤ ਵਿਰਲਾਪ ਕਰਦਾ ਸੀ।
ਜਦੋਂ ਉਸਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਦਰਸ਼ਨ ਕੀਤੇ ਤੇ ਉਸ ਦੀ ਜਿਹੜੀ ਪੀੜ ਸੀ ਉਹ ਹਟ ਗਈ, ਜਿਹੜੀ ਕੋਹੜ ਦੇ ਕਰਕੇ ਉਸ ਨੂੰ ਪੀੜ ਹੋ ਰਹੀ ਸੀ ਉਹ ਹਟ ਗਈ, ਜਦੋਂ ਉਸਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਦਰਸ਼ਨ ਕੀਤੇ। ਸਾਧ ਸੰਗਤ ਜੀ, ਉਹ ਜਦੋਂ ਬੋਹੜ ਜਿਹੜਾ ਸੀ ਉਹ ਵੀ ਸੁੱਕਾ ਹੋਇਆ ਸੀ, ਜਦੋਂ ਸਤਿਗੁਰੂ ਜੀਆਂ ਦੇ ਉੱਥੇ ਚਰਨ ਪਏ ਤੇ ਉਹ ਬੋਹੜ ਜਿਹੜਾ ਸੀ ਉਹ ਆਪਣੇ ਆਪ ਹਰਾ ਹੋ ਗਿਆ, ਉਹ ਅੱਜ ਵੀ ਉਸੇ ਪ੍ਰਕਾਰ ਦੇ ਨਾਲ ਹਰਾ ਹੈ। ਤੇ ਜਦੋਂ ਕੋਹੜੀ ਨੇ ਸਤਿਗੁਰੂ ਜੀਆਂ ਦੇ ਦਰਸ਼ਨ ਕੀਤੇ ਤੇ ਉਸ ਨੂੰ ਜਿਹੜਾ ਕੋਹੜ ਦੀ ਦਰਦ ਤੋਂ ਜਿਹੜਾ ਹੈ ਉਹ ਆਰਾਮ ਮਿਲਿਆ, ਰਾਹਤ ਮਿਲੀ। ਤੇ ਜਦੋਂ ਹਨੇਰਾ ਹੋਇਆ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਦਰਸ਼ਨ ਹੋਣੇ ਬੰਦ ਹੋ ਗਏ। ਫਿਰ ਉਹ ਕੋਹੜ ਦੀ ਪੀੜ ਦੇ ਨਾਲ ਵਿਰਲਾਪ ਕਰਨ ਲੱਗ ਪਿਆ, ਫਿਰ ਉਸ ਨੂੰ ਦਰਦ ਸ਼ੁਰੂ ਹੋ ਗਈ। ਤੇ ਜਦੋਂ ਫਿਰ ਦਿਨ ਚੜ੍ਹਿਆ, ਅੰਮ੍ਰਿਤ ਵੇਲਾ ਹੋਇਆ, ਫਿਰ ਸਤਿਗੁਰੂ ਜੀਆਂ ਦੇ ਦਰਸ਼ਨ ਹੋਏ ਉਸ ਨੂੰ ਤੇ ਫਿਰ ਉਸ ਨੂੰ ਜਿਹੜਾ ਹੈ ਉਹ ਪੀੜ ਤੋਂ ਰਾਹਤ ਮਿਲੀ। ਤੇ ਉਦੋਂ ਫਿਰ ਉਹ ਕੋਹੜੀ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਕਹਿੰਦਾ, ਸਤਿਗੁਰੂ ਜੀ, ਜੇਕਰ ਤੁਹਾਡੇ ਦਰਸ਼ਨ ਕਰਨ ਦੇ ਨਾਲ ਮੇਰੀ ਇਹ ਕੋਹੜ ਦੀ ਪੀੜ ਜਿਹੜੀ ਹੈ ਉਹ ਹਟ ਸਕਦੀ ਹੈ, ਮੈਨੂੰ ਕੋਹੜ ਦੀ ਪੀੜ ਤੋਂ ਰਾਹਤ ਮਿਲ ਸਕਦੀ ਹੈ, ਤਾਂ ਸਾਡੇ ਉੱਤੇ ਕਿਰਪਾ ਕਰੋ, ਦਇਆ ਕਰੋ, ਇਹ ਜਿਹੜਾ ਕੋਹੜ ਹੈ ਇਹ ਹਮੇਸ਼ਾ ਵਾਸਤੇ ਮਿਟਾ ਦਿਓ। ਤੇ ਉਸ ਕੋਹੜੀ ਦੇ ਬੋਲ ਸੁਣ ਕਰਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਉਸ ਸਮੇਂ ਇਹ ਜਿਹੜਾ ਪਾਵਨ ਪਵਿੱਤਰ ਮੁਖਵਾਕ ਹੈ ਉਹ ਉਚਾਰਨ ਕੀਤਾ। ਸੋ ਆਓ ਇਸ ਪਾਵਨ ਪਵਿੱਤਰ ਮੁਖਵਾਕ ਦੀ ਵਿਚਾਰ ਕਰਨਾ ਕਰੀਏ ਜੀ। ਜੀਉ ਤਪਤ ਹੈ ਬਾਰੋ ਬਾਰ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕਹਿੰਦੇ ਕਿ ਇਹ ਜਿਹੜਾ ਆਪਣਾ ਜੀਅ ਹੈ, ਆਪਣਾ ਮਨ ਹੈ, ਇਹ ਵਿਸ਼ਿਆਂ ਵਿਕਾਰਾਂ ਦੀ ਅੱਗ ਦੇ ਵਿੱਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅੱਗ ਦੇ ਵਿੱਚ ਬਾਰ-ਬਾਰ ਜਿਹੜਾ ਹੈ ਇਹ ਤਪਦਾ ਰਹਿੰਦਾ ਹੈ। ਜੀਉ ਤਪਤ ਹੈ ਬਾਰੋ ਬਾਰ। ਇਹ ਵਿਸ਼ਿਆਂ ਵਿਕਾਰਾਂ ਦੀ ਅੱਗ ਦੇ ਵਿੱਚ ਜਿਹੜਾ ਹੈ ਈਰਖਾ, ਨਿੰਦਿਆ, ਚੁਗਲੀ ਦੀ ਅੱਗ ਦੇ ਵਿੱਚ ਜਿਹੜਾ ਹੈ ਇਹ ਦਿਨੋਂ ਦਿਨ ਜਿਹੜਾ ਹੈ ਉਹ ਬਲਦਾ ਰਹਿੰਦਾ ਹੈ, ਸੜਦਾ ਰਹਿੰਦਾ ਹੈ। ਤਪ ਤਪ ਖਪੈ ਬਹੁਤ ਬੇਕਾਰ। ਤੇ ਤਪ ਤਪ ਕੇ ਇਸ ਨੂੰ ਸੇਕ ਲੱਗ ਲੱਗ ਕੇ, ਤਪ ਤਪ ਕੇ ਇਹ ਜਿਹੜਾ ਹੈ ਬਹੁਤ ਸਾਰੇ ਵਿਸ਼ਿਆਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਖਪੈ ਬਹੁਤ ਬੇਕਾਰ, ਵਿਸ਼ਿਆਂ ਵਿਕਾਰਾਂ ਦੇ ਵਿੱਚ ਜਿਹੜਾ ਹੈ ਇਹ ਫਸਿਆ ਰਹਿੰਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗਿਆਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਇਹ ਜਿਹੜਾ ਮਨ ਹੈ ਇਹ ਹਮੇਸ਼ਾ ਹੀ ਉਲਝਿਆ ਰਹਿੰਦਾ ਹੈ। ਜੈ ਤਨ ਬਾਣੀ ਵਿਸਰ ਜਾਏ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਸ ਤਨ ਦੇ ਕੋਲੋਂ, ਜੈ ਤਨ, ਜਿਸ ਤਨ ਦੇ ਕੋਲੋਂ ਬਾਣੀ ਵਿਸਰ ਜਾਏ, ਜਿਸ ਤਨ ਦੇ ਕੋਲੋਂ ਬਾਣੀ ਵਿਸਰ ਜਾਏ, ਬਾਣੀ ਨਾ ਪੜ੍ਹੀ ਜਾਵੇ, ਜਿਉ ਪੱਕਾ ਰੋਗੀ ਵਿਲ ਲਾਏ। ਤੇ ਪੱਕਾ ਰੋਗੀ ਕਹਿੰਦੇ ਨੇ ਕੋਹੜ ਦੇ ਰੋਗੀ ਨੂੰ, ਜਿਸ ਦੇ ਸਰੀਰ ਤੇ ਕੋਹੜ ਚੱਲਿਆ ਹੋਵੇ ਉਸ ਨੂੰ ਕਹਿੰਦੇ ਨੇ ਪੱਕਾ ਰੋਗੀ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਸ ਤਨ ਦੇ ਕੋਲੋਂ ਬਾਣੀ ਵਿਸਰ ਜਾਂਦੀ ਹੈ, ਜਿਹੜਾ ਮਨੁੱਖ ਬਾਣੀ ਨੂੰ ਵਿਸਾਰ ਦਿੰਦਾ ਹੈ, ਉਹ ਕਿਸ ਪ੍ਰਕਾਰ ਵਿਰਲਾਪ ਕਰਦਾ ਹੈ? ਜਿਉ ਪੱਕਾ ਰੋਗੀ ਵਿਰਲਾਏ। ਜਿਸ ਪ੍ਰਕਾਰ ਦੇ ਨਾਲ ਇੱਕ ਕੋਹੜੀ ਵਿਰਲਾਪ ਕਰਦਾ ਹੈ, ਜਿਸ ਪ੍ਰਕਾਰ ਦੇ ਨਾਲ ਇੱਕ ਕੋਹੜੀ ਨੂੰ ਦਰਦ ਹੁੰਦਾ ਹੈ, ਉਸ ਪ੍ਰਕਾਰ ਦੇ ਨਾਲ ਉਸ ਮਨੁੱਖ ਨੂੰ ਦਰਦ ਹੁੰਦਾ ਹੈ ਜਿਹੜਾ ਬਾਣੀ ਨੂੰ ਵਿਸਾਰਦਾ ਹੈ, ਜਿਹੜਾ ਬਾਣੀ ਨਹੀਂ ਪੜ੍ਹਦਾ। ਤੇ ਅੱਗੇ ਸਤਿਗੁਰੂ ਜੀ ਕਹਿੰਦੇ, ਬਹੁਤਾ ਬੋਲਣ ਝੱਖਣ ਹੋਏ। ਤੇ ਕਹਿੰਦੇ ਕਿ ਜਿਹੜਾ ਇਹ ਬਹੁਤਾ ਬੋਲਣਾ ਹੈ, ਕਿਸੇ ਦੇ ਨਾਲ ਗੱਲਾਂ ਕਰੀ ਜਾਣੀਆਂ, ਕਿਸੇ ਦੀ ਈਰਖਾ ਕਰੀ ਜਾਣੀ, ਨਿੰਦਿਆ ਕਰੀ ਜਾਣੀ, ਚੁਗਲੀ ਕਰੀ ਜਾਣੀ, ਇਹ ਬਹੁਤਾ ਜਿਹੜਾ ਬੋਲਣਾ ਹੈ ਉਹ ਵੀ ਜਿਹੜਾ ਹੈ ਉਹ ਸਹੀ ਨਹੀਂ ਹੈ, ਝੱਖਣ ਮਾਤਰ ਹੀ ਹੈ। ਬਹੁਤਾ ਬੋਲਣਾ ਵੀ ਜਿਹੜਾ ਹੈ ਉਹ ਗਲਤ ਹੈ। ਵਿਣ ਬੋਲੇ ਜਾਣੈ ਸਭ ਸੋਏ। ਤੇ ਉਹ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ, ਸ੍ਰਿਸ਼ਟੀ ਦੇ ਮਾਲਕ ਦੇ ਅੱਗੇ ਵੀ ਜਿਹੜਾ ਹੈ ਉਹ ਬਹੁਤਾ ਬੋਲਣ ਦੀ ਲੋੜ ਨਹੀਂ। ਉਹ ਵਿਣ ਬੋਲੇ, ਵਿਣ ਬੋਲੇ ਜਾਣੈ ਸਭ ਸੋਏ। ਉਹ ਬਿਨਾਂ ਬੋਲਿਆਂ ਹੀ ਸਭ ਕੁਝ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਾਰਿਆਂ ਨੂੰ ਜਾਣਦਾ ਹੈ, ਸਾਰਿਆਂ ਦੀ ਮਨਾਂ ਦੀਆਂ ਜਾਣਨ ਵਾਲਾ ਹੈ। ਤੇ ਉਸ ਦੇ ਅੱਗੇ ਵੀ ਜਿਹੜਾ ਹੈ ਬਹੁਤਾ ਬੋਲਣ ਦੀ ਲੋੜ ਨਹੀਂ, ਉਸ ਨੂੰ ਬਹੁਤਾ ਦੱਸਣ ਦੀ ਲੋੜ ਨਹੀਂ। ਉਹ ਬਿਨ ਬੋਲਿਆਂ ਹੀ ਸਾਰਾ ਕੁਝ ਜਾਣਦਾ ਹੈ। ਬੰਦੇ ਦੇ ਜੋ ਮਨ ਦੇ ਵਿੱਚ ਹੁੰਦਾ ਹੈ, ਜੋ ਬੰਦੇ ਦੀ ਮਨ ਦੀ ਇੱਛਾ ਹੁੰਦੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ ਤੇ ਉਹ ਆਪ ਹੀ ਉਸ ਇੱਛਾ ਨੂੰ ਜਿਹੜਾ ਹੈ ਉਹ ਪੂਰਾ ਕਰ ਦਿੰਦਾ ਹੈ। ਸੋ ਇਸ ਕਰਕੇ ਜਿਹੜਾ ਹੈ ਸਤਿਗੁਰੂ ਜੀ ਕਹਿੰਦੇ ਕਿ ਜਿਹੜਾ ਬਹੁਤਾ ਬੋਲਣਾ ਹੈ ਜਾਂ ਫਿਰ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀਆਂ ਕਰਨੀਆਂ ਹਨ, ਉਹ ਵੀ ਜਿਹੜਾ ਹੈ ਬਹੁਤਾ ਚੰਗੀ ਗੱਲ ਨਹੀਂ, ਥੋੜ੍ਹਾ ਬੋਲਣਾ ਚਾਹੀਦਾ ਹੈ। ਤੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਬਿਨ ਬੋਲਿਆਂ ਹੀ ਸਭ ਕੁਝ ਜਾਣਦਾ ਹੈ। ਰਹਾਉ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਹੁਣ ਰਹਾਉ ਦਾ ਵਿਸ਼ਰਾਮ ਦੇ ਕਰਕੇ ਫਰਮਾਉਂਦੇ, ਜਿਨ ਕੰਨ ਕੀਤੇ ਅੱਖੀ ਨਾਕ, ਕਿ ਜਿਸ ਪਰਮਾਤਮਾ ਨੇ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਸੁਣਨ ਵਾਸਤੇ ਕੰਨ ਦਿੱਤੇ, ਜਿਨ ਕੰਨ ਕੀਤੇ, ਜਿਸ ਨੇ ਸੁਣਨ ਵਾਸਤੇ ਕੰਨ ਦਿੱਤੇ। ਕੀ ਸੁਣਨ ਵਾਸਤੇ ਕੰਨ ਦਿੱਤੇ ਸਨ? ਗੁਰਬਾਣੀ ਸੁਣਨ ਨੇ, ਗੁਰਬਾਣੀ ਸੁਣਨ ਲਈ, ਪਰਮਾਤਮਾ ਦੀ ਸਿਫਤ ਸਲਾਹ ਸੁਣਨ ਵਾਸਤੇ। ਪਰ ਆਪਾਂ ਤੇ ਗਲਤ ਰਸਤਿਆਂ ਤੇ ਪੈ ਗਏ, ਈਰਖਿਆ, ਨਿੰਦਿਆ, ਚੁਗਲੀ ਇਸ ਕੰਨਾਂ ਦੇ ਨਾਲ ਸੁਣਨ ਲੱਗ ਪਏ। ਪਰ ਸਤਿਗੁਰੂ ਜੀਆਂ ਨੇ ਇਹ ਜਿਹੜੇ ਕੰਨ ਦਿੱਤੇ ਸਨ, ਇਹ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਸੁਣਨ ਵਾਸਤੇ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਸੁਣਨ ਵਾਸਤੇ ਦਿੱਤੇ ਸਨ। ਜਿਨ ਕੰਨ ਕੀਤੇ ਅੱਖੀ ਨਾਕ, ਤੇ ਅੱਖਾਂ ਕਾਹਦੇ ਵਾਸਤੇ ਦਿੱਤੀਆਂ ਸਨ? ਅੱਖੀਆਂ ਅੱਖਾਂ ਦਿੱਤੀਆਂ ਸਨ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰਨ ਵਾਸਤੇ, ਪਰਮਾਤਮਾ ਦੇ ਦਰਸ਼ਨ ਕਰਨ ਵਾਸਤੇ।
ਤੇ ਨੱਕ ਦਿੱਤਾ ਸੀ ਸੁਗੰਧੀ ਲੈਣ ਵਾਸਤੇ, ਚੰਗੀਆਂ ਚੀਜ਼ਾਂ ਦੀ ਸੁਗੰਧੀ ਲੈਣ ਵਾਸਤੇ, ਪਰਮਾਤਮਾ ਦੇ ਚਰਨਾਂ ਦੀ ਧੂੜ ਦੀ ਸੁਗੰਧੀ ਲੈਣ ਵਾਸਤੇ। ਜਿਨ ਜਿਹਵਾ ਦਿੱਤੀ ਬੋਲੇ ਤਾਤ। ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿਹਵਾ ਕਾਹਦੇ ਵਾਸਤੇ ਦਿੱਤੀ? ਜਿਹਵਾ ਦਿੱਤੀ, ਜ਼ਬਾਨ ਦਿੱਤੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਵਾਸ ਗੁਣ ਗਾਉਣ ਵਾਸਤੇ, ਨਾ ਕਿ ਨਿੰਦਿਆ, ਈਰਖਾ, ਚੁਗਲੀ ਕਰਨ ਵਾਸਤੇ। ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਜੀਭ ਦਿੱਤੀ ਹੈ, ਜਿਹਵਾ ਦਿੱਤੀ ਹੈ, ਉਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਵਾ ਗੁਣ ਗੁਣ ਗਾਉਣ ਵਾਸਤੇ ਦਿੱਤੀ। ਜਿਨ ਮਨ ਰਾਖਿਆ ਅਗਨੀ ਪਾਏ। ਤੇ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖ ਨੂੰ ਅਗਨੀ ਦੇ ਵਿੱਚ, ਅਗਨਿਆਸ਼ੇ ਦੇ ਵਿੱਚ ਵੀ ਜਿਹੜਾ ਪ੍ਰਤਪਾਲਣਾ ਕੀਤੀ, ਜਿਸ ਬੱਚੇ ਦੀ, ਜਿਸ ਮਨੁੱਖ ਦੀ ਗਰਭ ਦੇ ਵਿੱਚ ਵੀ ਪ੍ਰਤਪਾਲਣਾ ਕੀਤੀ, ਜਿਨ ਮਨ ਰਾਖਿਆ ਅਗਨੀ ਪਾਏ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਅਗਨਿਆਸ਼ੇ ਦੇ ਵਿੱਚ, ਗਰਭ ਦੇ ਵਿੱਚ ਵੀ ਬੱਚੇ ਦੀ ਰੱਖਿਆ ਕੀਤੀ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਤੇ ਫਿਰ ਜਦੋਂ ਬੱਚੇ ਦਾ ਜਨਮ ਹੋਇਆ ਤੇ ਹਰ ਪਾਸੇ ਜਿਹੜੇ ਸਨ ਉਹ ਖੁਸ਼ੀਆਂ ਦੀ ਜਿਹੜੀ ਹਵਾ ਸੀ ਉਹ ਚੱਲਣ ਲੱਗ ਪਈ। ਵਾਜੇ ਪਵਨ ਆਖੈ ਸਭ ਜਾਏ, ਜੇਤਾ ਮੋਹ ਪ੍ਰੀਤ ਸੁਆਦ। ਤੇ ਜਿਨ੍ਹਾਂ ਮਨੁੱਖਾਂ ਨੇ, ਜਿਨ੍ਹਾਂ ਸਰੀਰਾਂ ਨੇ ਜੇਤਾ ਮੋਹ ਪ੍ਰੀਤ ਸੁਆਦ, ਮੂੰਹ ਦੇ ਸਵਾਦ ਦੇ ਨਾਲ ਪ੍ਰੀਤ ਕੀਤੀ, ਮੂੰਹ ਦੇ ਸਵਾਦ ਲਈ ਪ੍ਰੇਮ ਪਾਇਆ, ਮੂੰਹ ਦੇ ਸਵਾਦ ਦੇ ਨਾਲ ਪ੍ਰੇਮ ਕੀਤਾ, ਸਭਾ ਕਾਲਖ ਦਾਗਾ ਦਾਗ। ਤੇ ਉਹਨਾਂ ਦੇ ਸਰੀਰ ਦੇ ਉੱਤੇ ਜਿਹੜਾ ਹੈ ਉਹ ਵਿਸ਼ਿਆਂ ਵਿਕਾਰਾਂ ਰੂਪੀ ਜਿਹੜੇ ਕਾਲਖ ਦੇ ਧੱਬੇ ਹਨ ਉਹ ਲੱਗ ਗਏ। ਜਿਨ੍ਹਾਂ ਨੇ ਮੂੰਹ ਦੇ ਸਵਾਦ ਦੇ ਨਾਲ ਪ੍ਰੀਤੀ ਪਾਈ, ਜਿਨ੍ਹਾਂ ਨੇ ਮੂੰਹ ਦੇ ਸਵਾਦ ਵਾਸਤੇ ਜਾਨਵਰਾਂ ਨੂੰ ਮਾਰ ਕਰਕੇ ਖਾ ਲਿਆ ਜਾਂ ਹੋਰ ਭੈੜੀਆਂ ਚੀਜ਼ਾਂ ਖਾਧੀਆਂ, ਉਹਨਾਂ ਦੇ ਜਿਹੜੇ ਮਨ ਤੇ ਸੀ ਸੱਬਾ ਕਾਲਖ ਦਾਗਾ ਦਾਗ, ਉਹਨਾਂ ਦੇ ਸਰੀਰ ਦੇ ਉੱਤੇ, ਉਹਨਾਂ ਦੇ ਮਨ ਦੇ ਉੱਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰੂਪੀ ਜਿਹੜੀ ਹੈ ਉਹ ਮੈਲ ਲੱਗ ਗਈ। ਦਾਗ ਦੋਸ਼ ਮੋਹਿ ਚੱਲਿਆ ਲਾਏ। ਤੇ ਜਦੋਂ ਇਹ ਦਾਗ ਮਨੁੱਖ ਆਪਣੇ ਮੂੰਹ ਦੇ ਉੱਤੇ ਵਿਸ਼ਿਆਂ ਵਿਕਾਰਾਂ ਰੂਪੀ ਜਿਹੜੇ ਦਾਗ ਦੋਸ਼ ਹਨ, ਇਹ ਜਦੋਂ ਮਨੁੱਖ ਆਪਣੇ ਮੂੰਹ ਦੇ ਉੱਤੇ ਲਾ ਕਰਕੇ ਦਰਗਾਹ ਨੂੰ ਗਿਆ, ਜਦੋਂ ਮਨੁੱਖ ਦਾ ਅੰਤਮ ਸਮਾਂ ਆਇਆ, ਜਦੋਂ ਮਨੁੱਖ ਇਹ ਦਾਗ ਦੋਸ਼ ਲਗਾ ਕਰਕੇ ਆਪਣੇ ਮੂੰਹ ਦੇ ਉੱਤੇ ਇਹ ਦਾਗ ਦੋਸ਼ ਲਗਾ ਕਰਕੇ ਜਦੋਂ ਦਰਗਾਹ ਦੇ ਵਿੱਚ ਗਿਆ।
ਦਰਗਹਿ ਬੈਸਣ ਨਾਹੀ ਜਾਏ, ਤੇ ਫਿਰ ਉਸ ਨੂੰ ਜਿਹੜਾ ਹੈ ਦਰਗਾਹ ਦੇ ਵਿੱਚ ਬਹਿਣ ਦੀ ਥਾਂ ਵੀ ਨਹੀਂ ਮਿਲੀ। ਜੇਕਰ ਮਨੁੱਖ ਪਰਮਾਤਮਾ ਦਾ ਨਾਮ ਜਪਦਾ, ਜੇਕਰ ਪਰਮਾਤਮਾ ਦੀ ਸਿਫਤ ਸਲਾਹ ਕਰਦਾ, ਤਾਂ ਸਾਧ ਸੰਗਤ ਜੀ ਦਰਗਾਹ ਦੇ ਵਿੱਚ ਜੈ ਜੈਕਾਰ ਹੁੰਦੀ ਹੈ। ਧਰਮਰਾਜ ਆਪ ਆਪਣੀ ਕੁਰਸੀ ਛੱਡ ਦਿੰਦਾ ਹੈ ਗੁਰਮੁਖਾਂ ਲਈ, ਗੁਰੂ ਦੇ ਪਿਆਰਿਆਂ ਵਾਸਤੇ। ਤੇ ਜਿਹੜੇ ਮਨੁੱਖ ਆਪਣੇ ਮੂੰਹ ਦੇ ਉੱਤੇ, ਆਪਣੇ ਸਰੀਰ ਦੇ ਉੱਤੇ ਦਾਗ ਦੋਸ਼ ਲਗਾ ਕਰਕੇ, ਦਾਗ ਦੋਸ਼ ਰੂਪੀ ਧੱਬੇ ਲਗਾ ਕਰਕੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਹੈ ਦਰਗਾਹ ਦੇ ਵਿੱਚ ਬਹਿਣ ਦੀ ਵੀ ਜਗ੍ਹਾ ਜਿਹੜੀ ਹੈ ਉਹ ਨਹੀਂ ਮਿਲਦੀ। ਕਰਮ ਮਿਲੈ ਆਖਣ ਤੇਰਾ ਨਾਏ ਨਾਉ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣ ਵਾਸਤੇ ਵੀ ਜਿਹੜੇ ਹਨ ਉਹ ਵੱਡੇ ਕਰਮ ਚਾਹੀਦੇ ਹਨ। ਕਰਮ ਮਿਲੈ ਆਖਣ ਤੇਰਾ ਨਾਉ, ਜਿਸ ਦੇ ਵੱਡੇ ਭਾਗ ਹਨ, ਜਿਸ ਦੇ ਚੰਗੇ ਭਾਗ ਹਨ, ਜਿਸ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਹੈ, ਉਸ ਨੂੰ ਜਿਹੜਾ ਹੈ ਉਹ ਵਾਹਿਗੁਰੂ ਦਾ ਨਾਮ ਲੈਣ ਦਾ ਜਿਹੜਾ ਹੈ ਉਹ ਮੌਕਾ ਮਿਲਦਾ ਹੈ। ਕਰਮ ਮਿਲੈ ਆਖਣ ਤੇਰਾ ਨਾਉ, ਕਰਮਾਂ ਵਾਲੇ ਨੂੰ ਹੀ ਜਿਹੜਾ ਹੈ ਉਹ ਪਰਮਾਤਮਾ ਦਾ ਨਾਮ ਲੈਣ ਦਾ ਜਿਹੜਾ ਹੈ ਉਹ ਮੌਕਾ ਮਿਲਦਾ ਹੈ। ਜਿਤ ਲਗ ਤਰਣਾ ਹੋਰ ਨਹੀਂ ਥਾਉ, ਤੇ ਹੋਰ ਕੋਈ ਰਸਤਾ ਨਹੀਂ। ਲੱਖਾਂ ਰਸਤੇ ਖੋਜ ਲਈਏ ਪਰ ਮੁਕਤੀ ਨੂੰ ਕੋਈ ਨਹੀਂ ਪ੍ਰਾਪਤ ਕਰ ਸਕਦਾ, ਮੁਕਤੀ ਨੂੰ ਕੋਈ ਪ੍ਰਾਪਤ ਨਹੀਂ ਕਰਾ ਸਕਦਾ ਕੋਈ ਵੀ ਰਸਤਾ। ਸਿਰਫ ਇੱਕੋ ਰਸਤਾ ਹੈ, ਉਹ ਹੈ ਪਰਮਾਤਮਾ ਦਾ ਨਾਮ। ਜਿਤ ਲਗ ਤਰਣਾ ਹੋਰ ਨਹੀਂ ਥਾਉ, ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪ ਕਰਕੇ, ਉਸ ਪਰਮਾਤਮਾ ਵਾਹਿਗੁਰੂ ਦੇ ਨਾਮ ਨੂੰ ਜਪ ਕਰਕੇ ਜਿਹੜਾ ਹੈ ਉਹ ਮੁਕਤੀ ਨੂੰ ਪ੍ਰਾਪਤ ਹੋ ਸਕਦੇ ਹਾਂ। ਇਸ ਭਵਸਾਗਰ ਸੰਸਾਰ ਦੇ ਵਿੱਚੋਂ ਪਾਰ ਪਾਰ ਉਤਾਰਾ ਹੋ ਸਕਦਾ ਹੈ ਜੇਕਰ ਉਸ ਪਰਮਾਤਮਾ ਦਾ ਨਾਮ ਮਿਲਾ ਨਾਮ ਜਪਾਂਗੇ। ਜੇਕਰ ਪਰਮਾਤਮਾ ਦਾ ਨਾਮ ਨਹੀਂ ਜਪਾਂਗੇ ਤਾਂ ਇਸ ਭਵਸਾਗਰ ਸੰਸਾਰ ਦੇ ਵਿੱਚੋਂ ਪਾਰ ਉਤਾਰਾ ਨਹੀਂ ਹੋਣਾ, ਮੁਕਤੀ ਨੂੰ ਪ੍ਰਾਪਤ ਨਹੀਂ ਹੋਣਾ। ਚੁਰਾਸੀ ਲੱਖ ਜੂਨ ਦੇ ਗੇੜ ਦੇ ਵਿੱਚ ਜਿਹੜਾ ਹੈ ਉਹ ਬਾਰ-ਬਾਰ ਘੁੰਮ ਘੁੰਮ ਕੇ ਚੱਕਰ ਲਗਾਉਣੇ ਪੈਣੇ ਨੇ। ਤੇ ਜਿਹੜਾ ਮਨੁੱਖ ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਲਏਗਾ, ਜਿਸ ਉਸ ਜਿਹੜਾ ਮਨੁੱਖ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪੇਗਾ, ਤੇ ਉਹ ਜਿਹੜਾ ਹੈ ਇਸ ਭਵਸਾਗਰ ਸੰਸਾਰ ਦੇ ਵਿੱਚੋਂ ਪਾਰ ਹੋ ਜਾਏਗਾ, ਉਸ ਦਾ ਪਾਰ ਉਤਾਰਾ ਹੋ ਜਾਏਗਾ। ਜੇ ਕੋ ਡੂਬੈ ਫਿਰ ਹੋਵੈ ਸਾਰ। ਤੇ ਸਤਿਗੁਰੂ ਜੀ ਕਹਿੰਦੇ, ਮੰਨ ਲਓ ਜੇਕਰ ਇੱਕ ਮਨੁੱਖ ਕਿਸੇ ਦਰਿਆ ਦੇ ਕਿਨਾਰੇ ਜਾਂ ਫਿਰ ਕਿਸੇ ਨਦੀ ਨਹਿਰ ਦੇ ਕੰਢੇ ਤੇ ਖੜੋ ਖਲੋਤਾ ਹੈ, ਤੇ ਜਿੰਨਾ ਚਿਰ ਉਸ ਨੂੰ ਵੇਖੀ ਜਾਵੇਗਾ ਤੇ ਓਨਾ ਚਿਰ ਉਸ ਨੂੰ ਨਹੀਂ ਪਤਾ ਲੱਗੇਗਾ ਕਿ ਇਸ ਦੀ ਗਹਿਰਾਈ ਗਹਿਰਾਈ ਕਿੰਨੀ ਹੈ, ਇਸ ਦੀ ਡੂੰਘਾਈ ਕਿੰਨੀ ਹੈ।
ਜੇ ਕੋ ਡੂਬੈ ਫਿਰ ਹੋਵੈ ਸਾਰ। ਓਨਾ ਚਿਰ ਨਹੀਂ ਇਹਨੂੰ ਪ- ਮਨੁੱਖ ਨੂੰ ਪਤਾ ਲੱਗੇਗਾ ਕਿ ਇਸ ਦੀ ਜਿਹੜੀ ਡੂੰਘਾਈ ਹੈ, ਇਸ ਨਹਿਰ ਦੀ ਜਾਂ ਨਾਲੇ ਦੀ ਕਿਤਨੀ ਡੂੰਘਾਈ ਹੈ। ਜੇਕਰ ਉਸ ਦੇ ਵਿੱਚ ਵੜ ਕੇ ਵੇਖੇਗਾ, ਉਸ ਨੂੰ ਮਾਪੇਗਾ, ਤਾਂ ਹੀ ਉਸ ਨੂੰ ਪਤਾ ਲੱਗੇਗਾ ਕਿ ਇਸ ਨਦੀ ਦੀ ਜਾਂ ਨਹਿਰ ਦੀ ਜਾਂ ਨਾਲੇ ਦੀ ਕਿਤਨੀ ਗਹਿਰਾਈ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਜਿਹੜੇ ਮਨੁੱਖ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਡੁੱਬ ਜਾਂਦੇ ਨੇ, ਜਿਹੜੇ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਵਿੱਚ ਡੁੱਬ ਜਾਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਵਾਹਿਗੁਰੂ ਨਾਮ ਜਪਣ ਦਾ ਜਿਹੜਾ ਹੈ ਉਹ ਕਿਤਨਾ ਫਲ ਹੈ। ਜੇ ਕੋ ਡੂਬੈ ਫਿਰ ਹੋਵੈ ਸਾਰ। ਜਿਹੜਾ ਮਨੁੱਖ ਉਹ ਪਰਮਾਤਮਾ ਦੇ ਨਾਮ ਰੂਪੀ ਸਾਗਰ ਦੇ ਵਿੱਚ ਡੁੱਬਦਾ ਹੈ, ਚੁੱਭੀ ਮਾਰਦਾ ਹੈ, ਉਸ ਨੂੰ ਹੀ ਪਤਾ ਹੈ ਕਿ ਇਸ ਪਰਮਾ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਨਾਮ ਲੈਣ ਦੇ ਵਿੱਚ ਕਿਤਨਾ ਵੱਡਾ ਫਲ ਹੈ, ਕਿਤਨੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ। ਤੇ ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੀ ਨਹੀਂ, ਜਿਹੜਾ ਪਰਮਾਤਮਾ ਦੇ ਨਾਮ ਨੂੰ ਯਾਦ ਹੀ ਨਹੀਂ ਕਰਦਾ, ਉਹਨੂੰ ਕੀ ਪਤਾ ਹੋਵੇਗਾ ਕਿ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਕੀ ਫਲ ਪ੍ਰਾਪਤ ਹੁੰਦਾ ਹੈ। ਜੇ ਕੋ ਡੂਬੈ ਫਿਰ ਹੋਵੇ ਸਾਰ। ਜੇਕਰ ਮਨੁੱਖ ਪਰਮਾਤਮਾ ਦੇ ਨਾਮ ਨੂੰ ਜਪੇਗਾ, ਪਰਮਾਤਮਾ ਦੇ ਨਾਮ ਦੇ ਨਾਮ ਰੂਪੀ ਸਾਗਰ ਦੇ ਵਿੱਚ ਚੁੱਭੀ ਲਗਾਵੇਗਾ, ਫਿਰ ਹੀ ਉਸ ਨੂੰ ਪਤਾ ਲੱਗੇਗਾ ਕਿ ਪਰਮਾਤਮਾ ਦਾ ਨਾਮ ਜਪਣ ਦਾ ਕੀ ਫਲ ਹੈ। ਨਾਨਕ ਸਾਚਾ ਸਰਬ ਦਾਤਾਰ। ਤੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ। ਭਾਵੇਂ ਉਸ ਦੇ ਦਰ ਤੇ ਕੋਈ ਗਰੀਬ ਆਵੇ, ਭਾਵੇਂ ਭਾਵੇਂ ਕੋਈ ਭਿਖਾਰੀ ਆਵੇ, ਭਾਵੇਂ ਕੋਈ ਅਮੀਰ ਆਵੇ, ਭਾਵੇਂ ਕੋਈ ਈਰਖਾ ਨਿੰਦਿਆ ਚੁਗਲੀ ਕਰਨ ਵਾਲਾ ਆਵੇ, ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ। ਨਾਨਕ ਸਾਚਾ ਸਰਬ ਦਾਤਾਰ, ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਕਿਸੇ ਦੇ ਨਾਲ ਈਰਖਾ ਨਿੰਦਿਆ ਚੁ ਨਿੰਦਿਆ ਨਹੀਂ ਕਰਦਾ। ਜੇਕਰ ਉਹ ਅਕਾਲ ਪੁਰਖ ਵਾਹਿਗੁਰੂ ਸੋਚੇ ਕਿ ਇਹ ਮਨੁੱਖ ਮੈਨੂੰ ਮਾੜਾ ਕਹਿੰਦਾ ਹੈ ਤੇ ਮੈਂ ਇਸ ਨੂੰ ਭੋਜਨ ਨਹੀਂ ਦੇਣਾ, ਉਹ ਅਕਾਲ ਪੁਰਖ ਵਾਹਿਗੁਰੂ ਦਾ ਸੁਭਾਅ ਐਸਾ ਨਹੀਂ। ਉਹ ਸਾਰਿਆਂ ਨੂੰ ਜਿਹੜਾ ਹੈ ਉਹ ਰੋਜੀ ਦੇਣ ਵਾਲਾ ਹੈ। ਜਿੱਥੇ ਸੂਰਜ ਦੀ ਰੋਸ਼ਨੀ ਨਹੀਂ ਵੀ ਪਹੁੰਚਦੀ, ਉੱਥੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਉਹ ਭੋਜਨ ਦਿੰਦਾ ਹੈ। ਸੈਲ ਪੱਥਰ ਮਹਿ ਜੰਤਿ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਪੱਥਰਾਂ ਦੇ ਵਿੱਚ ਵੀ ਜਿਹੜਾ ਹੈ ਉਹ ਜੀਵਾਂ ਨੂੰ ਖਾਣ ਵਾਸਤੇ ਉਹ ਅਕਾਲ ਪੁਰਖ ਵਾਹਿਗੁਰੂ ਦਿੰਦਾ ਹੈ। ਨਾਨਕ ਸਾਚਾ ਸਰਬ ਦਾਤਾਰ, ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ। ਸੋ ਸਾਧ ਸੰਗਤ ਜੀ, ਇੱਥੇ ਹੀ ਹੁਣ ਸਮਾਪਤੀ ਹੈ। ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਹੋਣਗੀਆਂ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕਰਕੇ ਕਥਾ ਵਿਚਾਰਾਂ ਦੀ ਸਮਾਪਤੀ ਕਰਨਾ ਕਰੀਏ ਜੀ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।